ਅਧੂਰੇ ਰਹਿ ਗਏ ਚਾਵਾਂ ਨੂੰ ਹੱਸ ਕੇ ਟਾਲ ਛੱਡਾਂਗੇ।
ਵਾਹ ਵਾਹ, ਕਿਆ ਬਾਤ!
ਅਧੂਰੇ ਰਹਿ ਗਏ ਚਾਵਾਂ ਨੂੰ ਹੱਸ ਕੇ ਟਾਲ ਛੱਡਾਂਗੇ। ਭਰੇ ਮੇਲੇ ਨੂੰ ਜਦ ਛੱਡਿਆ, ਸਲੀਕੇ ਨਾਲ ਛੱਡਾਂਗੇ।
ਹਾਏ ਹਾਏ, ਵਾਹ, ਸਲੀਕੇ ਨਾਲ, ਵਾਹ ਵਾਹ, ਬਹੁਤ।
ਤੇਰਾ ਇਹ ਜ਼ਿੰਦਗੀ ਐਵੇਂ ਨਹੀਂ ਜੰਜਾਲ ਛੱਡਾਂਗੇ। ਤੇਰਾ ਇਹ ਜ਼ਿੰਦਗੀ ਐਵੇਂ ਨਹੀਂ ਜੰਜਾਲ ਛੱਡਾਂਗੇ। ਜਿਗਰ ਦੀ ਅੱਗ ਵਿੱਚ ਕੋਈ ਕੜੀ ਤਾਂ ਢਾਲ ਛੱਡਾਂਗੇ।
ਹਾਏ, ਵਾਹ ਵਾਹ ਵਾਹ।
ਜਦੋਂ ਧਰਤੀ 'ਚ ਉੱਠੀ ਹੂਕ, ਚੀਰੇਗੀ ਖਲਾਵਾਂ ਨੂੰ। ਅੱਛਾ। ਜਦੋਂ ਧਰਤੀ 'ਚ ਉੱਠੀ ਹੂਕ, ਚੀਰੇਗੀ ਖਲਾਵਾਂ ਨੂੰ, ਅਸੀਂ ਇਸ ਡੋਲਦੇ ਅਸਮਾਨ ਨੂੰ ਸੰਭਾਲ ਛੱਡਾਂਗੇ।
ਡੋਲਦੇ, ਬਹੁਤ ਅੱਛਾ, ਬਹੁਤ ਅੱਛਾ।
ਸਾਡੇ ਅਕਸ ਇਹ ਖੰਡਿਤ ਕਰੇ ਜਦ ਰੂਬਰੂ ਹੋਈਏ।
ਅੱਛਾ।
ਸਾਡੇ ਅਕਸ ਇਹ ਖੰਡਿਤ ਕਰੇ ਜਦ ਰੂਬਰੂ ਹੋਈਏ। ਵਾਹ। ਤੇਰੇ ਸ਼ੀਸ਼ੇ ਦੇ ਪਾਣੀ ਨੂੰ ਅਸੀਂ ਹੰਘਾਲ ਛੱਡਾਂਗੇ।
ਬਹੁਤ ਅੱਛਾ, ਬਹੁਤ ਅੱਛਾ।
ਬਹੁਤ ਖੂਬ। ਅਜੇ ਵੀ ਇਸ਼ਕ ਦੀ ਸ਼ਿੱਦਤ ਲਹੂ ਅੰਦਰ ਸਲਾਮਤ ਹੈ।
ਵਾਹ।
ਅਜੇ ਵੀ ਇਸ਼ਕ ਦੀ ਸ਼ਿੱਦਤ ਲਹੂ ਅੰਦਰ ਸਲਾਮਤ ਹੈ। ਗਵਾਚੀ ਪੈੜ ਡਾਚੀ ਦੀ ਥਲਾਂ ਚੋਂ ਭਾਲ ਛੱਡਾਂਗੇ।
ਹਾਂ।
ਬਹੁਤ ਅੱਛਾ।
ਅਜੇ ਤਾਂ ਰਿਜ਼ਕ ਦੀ ਔਖੀ ਚੜ੍ਹਾਈ ਰੋਜ਼ ਚੜ੍ਹਦੇ ਹਾਂ।
ਆਹਾ।
ਅਜੇ ਤਾਂ ਰਿਜ਼ਕ ਦੀ ਔਖੀ ਚੜ੍ਹਾਈ ਰੋਜ਼ ਚੜ੍ਹਦੇ ਹਾਂ।
ਰੋਜ਼ ਚੜ੍ਹਦੇ ਹਾਂ।
ਮਿਲੀ ਜੇ ਵਿਹਲ, ਆਪਾਂ ਵੀ ਕਬੂਤਰ ਪਾਲ ਛੱਡਾਂਗੇ।
ਵਾਹ ਬਈ ਵਾਹ।
ਕਿਆ ਬਾਤ ਹੈ ਜੀ।
ਵਾਹ ਜੀ ਵਾਹ।
ਅਧੂਰੇ ਰਹਿ ਗਏ ਚਾਵਾਂ ਨੂੰ ਹੱਸ ਕੇ ਟਾਲ ਛੱਡਾਂਗੇ। ਭਰੇ ਮੇਲੇ ਨੂੰ ਜਦ ਛੱਡਿਆ, ਸਲੀਕੇ ਨਾਲ।
ਕਿਆ ਬਾਤ।
ਵਾਹ ਜੀ।
ਧੰਨਵਾਦ।